ਅਲੱਗ ਤਰੀਕੇ ਨਾਲ ਟਰੀਟ ਕੀਤਾ ਗਿਆ ਤੇ VIP ਨੂੰ ਇੱਕ ਅਲੱਗ ਦਰਜਾ ਦਿੱਤਾ ਗਿਆ। ਭਗਵਾਨ ਦੇ ਘਰ 'ਚ ਹਰ ਇੱਕ ਵਿਅਕਤੀ ਇੱਕ ਸਮਾਨ ਹੁੰਦਾ ਹੈ, ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ VIP ਤੇ ਨਾ ਕੋਈ ਆਮ ਇਨਸਾਨ। ਪਰ ਇੱਕ ਵੀਡੀਓ ਜੋ ਇਸ ਵੇਲੇ ਵਾਇਰਲ ਹੋ ਰਹੀ ਹੈ, ਇਹ ਹੈ ਮੁੰਬਈ ਦੇ ਲਾਲ ਬਾਗ ਦੇ ਬਾਦਸ਼ਾਹ ਦੇ ਦਰਬਾਰ ਦੀ, ਜਿੱਥੇ ਕਿ ਆਮ ਜਨਤਾ ਜਦ ਨਤਮਸਤਕ ਹੋਣ ਆਈ ਤਾਂ ਉਹਨਾਂ ਨੂੰ ਜਲਦਬਾਜ਼ੀ 'ਚ ਮੱਥਾ ਟਿਕਾ ਕੇ ਉਥੋਂ ਫਟਾਫਟ ਤੋਰਿਆ ਜਾ ਰਿਹਾ, ਜਦਕਿ VIP ਲੋਕ ਉੱਥੇ ਹੀ ਖੜੇ ਨੇ, ਆਰਾਮ ਨਾਲ ਭਗਵਾਨ ਦੇ ਦਰਸ਼ਨ ਕਰ ਰਹੇ ਨੇ ਤੇ ਨਾਲ ਹੀ ਸੈਲਫੀ ਤੱਕ ਲਿੱਤੀ ਜਾ ਰਹੀ ਹੈ। ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਭਗਵਾਨ ਦੇ ਦਰ ਤੇ ਵੀ ਕੀ ਕੋਈ VIP ਜਾਂ ਫਿਰ ਆਮ ਇਨਸਾਨ ਹੋ ਸਕਦਾ ਹੈ? ਤੁਹਾਡੀ ਕੀ ਰਾਏ ਇਸ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਦੱਸੋ ਕਿ ਕਦੇ ਤੁਹਾਡੇ ਨਾਲ ਵੀ ਅਜਿਹਾ ਹੋਇਆ ਕਿ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਗਏ ਤੇ ਉੱਥੇ ਆਮ ਜਨਤਾ ਨੂੰ ਇੱਕ ਅਲੱਗ ਤਰੀਕੇ ਨਾਲ ਟਰੀਟ ਕੀਤਾ ਗਿਆ ਤੇ VIP ਨੂੰ ਇੱਕ ਅਲੱਗ ਦਰਜਾ ਦਿੱਤਾ ਗਿਆ। ਭਗਵਾਨ ਦੇ ਘਰ 'ਚ ਹਰ ਇੱਕ ਵਿਅਕਤੀ ਇੱਕ ਸਮਾਨ ਹੁੰਦਾ ਹੈ, ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ VIP ਤੇ ਨਾ ਕੋਈ ਆਮ ਇਨਸਾਨ। ਪਰ ਇੱਕ ਵੀਡੀਓ ਜੋ ਇਸ ਵੇਲੇ ਵਾਇਰਲ ਹੋ ਰਹੀ ਹੈ, ਇਹ ਹੈ ਮੁੰਬਈ ਦੇ ਲਾਲ ਬਾਗ ਦੇ ਬਾਦਸ਼ਾਹ ਦੇ ਦਰਬਾਰ ਦੀ, ਜਿੱਥੇ ਕਿ ਆਮ ਜਨਤਾ ਜਦ ਨਤਮਸਤਕ ਹੋਣ ਆਈ ਤਾਂ ਉਹਨਾਂ ਨੂੰ ਜਲਦਬਾਜ਼ੀ 'ਚ ਮੱਥਾ ਟਿਕਾ ਕੇ ਉਥੋਂ ਫਟਾਫਟ ਤੋਰਿਆ ਜਾ ਰਿਹਾ, ਜਦਕਿ VIP ਲੋਕ ਉੱਥੇ ਹੀ ਖੜੇ ਨੇ, ਆਰਾਮ ਨਾਲ ਭਗਵਾਨ ਦੇ ਦਰਸ਼ਨ ਕਰ ਰਹੇ ਨੇ ਤੇ ਨਾਲ ਹੀ ਸੈਲਫੀ ਤੱਕ ਲਿੱਤੀ ਜਾ ਰਹੀ ਹੈ। ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਭਗਵਾਨ ਦੇ ਦਰ ਤੇ ਵੀ ਕੀ ਕੋਈ VIP ਜਾਂ ਫਿਰ ਆਮ ਇਨਸਾਨ ਹੋ ਸਕਦਾ ਹੈ? ਤੁਹਾਡੀ ਕੀ ਰਾਏ ਇਸ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਦੱਸੋ ਕਿ ਕਦੇ ਤੁਹਾਡੇ ਨਾਲ ਵੀ ਅਜਿਹਾ ਹੋਇਆ ਕਿ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਗਏ ਤੇ ਉੱਥੇ ਆਮ ਜਨਤਾ ਨੂੰ ਇੱਕ ਅਲੱਗ ਤਰੀਕੇ ਨਾਲ ਟਰੀਟ ਕੀਤਾ ਗਿਆ ਤੇ VIP ਨੂੰ ਇੱਕ ਅਲੱਗ ਦਰਜਾ ਦਿੱਤਾ ਗਿਆ। ਭਗਵਾਨ ਦੇ ਘਰ 'ਚ ਹਰ ਇੱਕ ਵਿਅਕਤੀ ਇੱਕ ਸਮਾਨ ਹੁੰਦਾ ਹੈ, ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ VIP ਤੇ ਨਾ ਕੋਈ ਆਮ ਇਨਸਾਨ। ਪਰ ਇੱਕ ਵੀਡੀਓ ਜੋ ਇਸ ਵੇਲੇ ਵਾਇਰਲ ਹੋ ਰਹੀ ਹੈ, ਇਹ ਹੈ ਮੁੰਬਈ ਦੇ ਲਾਲ ਬਾਗ ਦੇ ਬਾਦਸ਼ਾਹ ਦੇ ਦਰਬਾਰ ਦੀ, ਜਿੱਥੇ ਕਿ ਆਮ ਜਨਤਾ ਜਦ ਨਤਮਸਤਕ ਹੋਣ ਆਈ ਤਾਂ ਉਹਨਾਂ ਨੂੰ ਜਲਦਬਾਜ਼ੀ 'ਚ ਮੱਥਾ ਟਿਕਾ ਕੇ ਉਥੋਂ ਫਟਾਫਟ ਤੋਰਿਆ ਜਾ ਰਿਹਾ, ਜਦਕਿ VIP ਲੋਕ ਉੱਥੇ ਹੀ ਖੜੇ ਨੇ, ਆਰਾਮ ਨਾਲ ਭਗਵਾਨ ਦੇ ਦਰਸ਼ਨ ਕਰ ਰਹੇ ਨੇ ਤੇ ਨਾਲ ਹੀ ਸੈਲਫੀ ਤੱਕ ਲਿੱਤੀ ਜਾ ਰਹੀ ਹੈ। ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਭਗਵਾਨ ਦੇ ਦਰ ਤੇ ਵੀ ਕੀ ਕੋਈ VIP ਜਾਂ ਫਿਰ ਆਮ ਇਨਸਾਨ ਹੋ ਸਕਦਾ ਹੈ? ਤੁਹਾਡੀ ਕੀ ਰਾਏ ਇਸ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਦੱਸੋ ਕਿ ਕਦੇ ਤੁਹਾਡੇ ਨਾਲ ਵੀ ਅਜਿਹਾ ਹੋਇਆ ਕਿ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਗਏ ਤੇ ਉੱਥੇ ਆਮ ਜਨਤਾ ਨੂੰ ਇੱਕ ਅਲੱਗ ਤਰੀਕੇ ਨਾਲ ਟਰੀਟ ਕੀਤਾ ਗਿਆ ਤੇ VIP ਨੂੰ ਇੱਕ ਅਲੱਗ ਦਰਜਾ ਦਿੱਤਾ ਗਿਆ। ਭਗਵਾਨ ਦੇ ਘਰ 'ਚ ਹਰ ਇੱਕ ਵਿਅਕਤੀ ਇੱਕ ਸਮਾਨ ਹੁੰਦਾ ਹੈ, ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ VIP ਤੇ ਨਾ ਕੋਈ ਆਮ ਇਨਸਾਨ। ਪਰ ਇੱਕ ਵੀਡੀਓ ਜੋ ਇਸ ਵੇਲੇ ਵਾਇਰਲ ਹੋ ਰਹੀ ਹੈ, ਇਹ ਹੈ ਮੁੰਬਈ ਦੇ ਲਾਲ ਬਾਗ ਦੇ ਬਾਦਸ਼ਾਹ ਦੇ ਦਰਬਾਰ ਦੀ, ਜਿੱਥੇ ਕਿ ਆਮ ਜਨਤਾ ਜਦ ਨਤਮਸਤਕ ਹੋਣ ਆਈ ਤਾਂ ਉਹਨਾਂ ਨੂੰ ਜਲਦਬਾਜ਼ੀ 'ਚ ਮੱਥਾ ਟਿਕਾ ਕੇ ਉਥੋਂ ਫਟਾਫਟ ਤੋਰਿਆ ਜਾ ਰਿਹਾ, ਜਦਕਿ VIP ਲੋਕ ਉੱਥੇ ਹੀ ਖੜੇ ਨੇ, ਆਰਾਮ ਨਾਲ ਭਗਵਾਨ ਦੇ ਦਰਸ਼ਨ ਕਰ ਰਹੇ ਨੇ ਤੇ ਨਾਲ ਹੀ ਸੈਲਫੀ ਤੱਕ ਲਿੱਤੀ ਜਾ ਰਹੀ ਹੈ। ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਭਗਵਾਨ ਦੇ ਦਰ ਤੇ ਵੀ ਕੀ ਕੋਈ VIP ਜਾਂ ਫਿਰ ਆਮ ਇਨਸਾਨ ਹੋ ਸਕਦਾ ਹੈ? ਤੁਹਾਡੀ ਕੀ ਰਾਏ ਇਸ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਦੱਸੋ ਕਿ ਕਦੇ ਤੁਹਾਡੇ ਨਾਲ ਵੀ ਅਜਿਹਾ ਹੋਇਆ ਕਿ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਗਏ ਤੇ ਉੱਥੇ ਆਮ ਜਨਤਾ ਨੂੰ ਇੱਕ ਅਲੱਗ ਤਰੀਕੇ ਨਾਲ ਟਰੀਟ ਕੀਤਾ ਗਿਆ ਤੇ VIP ਨੂੰ ਇੱਕ ਅਲੱਗ ਦਰਜਾ ਦਿੱਤਾ ਗਿਆ। ਭਗਵਾਨ ਦੇ ਘਰ 'ਚ ਹਰ ਇੱਕ ਵਿਅਕਤੀ ਇੱਕ ਸਮਾਨ ਹੁੰਦਾ ਹੈ, ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ VIP ਤੇ ਨਾ ਕੋਈ ਆਮ ਇਨਸਾਨ। ਪਰ ਇੱਕ ਵੀਡੀਓ ਜੋ ਇਸ ਵੇਲੇ ਵਾਇਰਲ ਹੋ ਰਹੀ ਹੈ, ਇਹ ਹੈ ਮੁੰਬਈ ਦੇ ਲਾਲ ਬਾਗ ਦੇ ਬਾਦਸ਼ਾਹ ਦੇ ਦਰਬਾਰ ਦੀ, ਜਿੱਥੇ ਕਿ ਆਮ ਜਨਤਾ ਜਦ ਨਤਮਸਤਕ ਹੋਣ ਆਈ ਤਾਂ ਉਹਨਾਂ ਨੂੰ ਜਲਦਬਾਜ਼ੀ 'ਚ ਮੱਥਾ ਟਿਕਾ ਕੇ ਉਥੋਂ ਫਟਾਫਟ ਤੋਰਿਆ ਜਾ ਰਿਹਾ, ਜਦਕਿ VIP ਲੋਕ ਉੱਥੇ ਹੀ ਖੜੇ ਨੇ, ਆਰਾਮ ਨਾਲ ਭਗਵਾਨ ਦੇ ਦਰਸ਼ਨ ਕਰ ਰਹੇ ਨੇ ਤੇ ਨਾਲ ਹੀ ਸੈਲਫੀ ਤੱਕ ਲਿੱਤੀ ਜਾ ਰਹੀ ਹੈ। ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਭਗਵਾਨ ਦੇ ਦਰ ਤੇ ਵੀ ਕੀ ਕੋਈ VIP ਜਾਂ ਫਿਰ ਆਮ ਇਨਸਾਨ ਹੋ ਸਕਦਾ ਹੈ? ਤੁਹਾਡੀ ਕੀ ਰਾਏ ਇਸ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਦੱਸੋ ਕਿ ਕਦੇ ਤੁਹਾਡੇ ਨਾਲ ਵੀ ਅਜਿਹਾ ਹੋਇਆ ਕਿ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਗਏ ਤੇ ਉੱਥੇ ਆਮ ਜਨਤਾ ਨੂੰ ਇੱਕ ਅਲੱਗ ਤਰੀਕੇ ਨਾਲ ਟਰੀਟ ਕੀਤਾ ਗਿਆ ਤੇ VIP ਨੂੰ ਇੱਕ ਅਲੱਗ ਦਰਜਾ ਦਿੱਤਾ ਗਿਆ। ਭਗਵਾਨ ਦੇ ਘਰ 'ਚ ਹਰ ਇੱਕ ਵਿਅਕਤੀ ਇੱਕ ਸਮਾਨ ਹੁੰਦਾ ਹੈ, ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ VIP ਤੇ ਨਾ ਕੋਈ ਆਮ ਇਨਸਾਨ। ਪਰ ਇੱਕ ਵੀਡੀਓ ਜੋ ਇਸ ਵੇਲੇ ਵਾਇਰਲ ਹੋ ਰਹੀ ਹੈ, ਇਹ ਹੈ ਮੁੰਬਈ ਦੇ ਲਾਲ ਬਾਗ ਦੇ ਬਾਦਸ਼ਾਹ ਦੇ ਦਰਬਾਰ ਦੀ, ਜਿੱਥੇ ਕਿ ਆਮ ਜਨਤਾ ਜਦ ਨਤਮਸਤਕ ਹੋਣ ਆਈ ਤਾਂ ਉਹਨਾਂ ਨੂੰ ਜਲਦਬਾਜ਼ੀ 'ਚ ਮੱਥਾ ਟਿਕਾ ਕੇ ਉਥੋਂ ਫਟਾਫਟ ਤੋਰਿਆ ਜਾ ਰਿਹਾ, ਜਦਕਿ VIP ਲੋਕ ਉੱਥੇ ਹੀ ਖੜੇ ਨੇ, ਆਰਾਮ ਨਾਲ ਭਗਵਾਨ ਦੇ ਦਰਸ਼ਨ ਕਰ ਰਹੇ ਨੇ ਤੇ ਨਾਲ ਹੀ ਸੈਲਫੀ ਤੱਕ ਲਿੱਤੀ ਜਾ ਰਹੀ ਹੈ। ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਭਗਵਾਨ ਦੇ ਦਰ ਤੇ ਵੀ ਕੀ ਕੋਈ VIP